ਮੈਂ ਸਭ ਤੋਂ ਪਹਿਲਾਂ ਤੇ ਜਿਸ ਪ੍ਰਧਾਨ ਜੀ ਨੇ ਸਾਨੂੰ ਦੱਸਿਆ ਕਿ ਰਮਨ ਜੀ ਨੂੰ ਸਾਰਿਆਂ ਨੇ ਬਾਰ ਵੱਲੋਂ ਡਿਮਾਂਡ ਅਸੀਂ ਕੀਤੀ ਸੀ। ਸਾਡੇ ਬੜੇ ਕਾਫੀ ਦੇਰ ਦੇ ਨਾ ਕੁਝ ਐਸੇ ਕੰਮ ਆ ਜਿਹੜੇ ਰੁਕਣ ਵਾਲੇ ਪਏ ਆ, ਜਿਹੜੇ ਉਹਨਾਂ ਸਾਡੇ ਕੋਲ ਸਫੀਸ਼ੀਐਂਟ ਫੰਡ ਨਹੀਂ ਸੀ ਜਿਹੜਾ ਹੋ ਜੇ ਉਹ, ਕਿਉਂਕਿ ਸਰਕਾਰੀ ਕੰਮ ਹੁੰਦਾ ਹੈ। ਰਮਨ ਹੋਣਾਂ ਨੇ ਐਫਰਟ ਕਰਕੇ ਤੇ 19 ਲੱਖ, ਕਰੀਬ 20 ਲੱਖ ਰੁਪਇਆ ਸਾਡੀ ਬਾਰ ਨੂੰ ਦਵਾਇਆ, ਜਿਹੜਾ ਸਫੀਸ਼ੀਐਂਟ, ਜਿਸ ਪ੍ਰਧਾਨ ਜੀ ਨੇ ਦੱਸਿਆ ਕਿ ਸਾਰਾ ਕੰਮ ਜਿਹੜਾ ਸਾਡਾ ਉਹ ਹੋ ਜਾਣਾ। ਔਰ ਅੱਜ ਤੱਕ ਮੈਂ ਵੀ ਐਕਸ ਪ੍ਰੈਜ਼ੀਡੈਂਟ ਰਿਹਾ, ਮੈਂ ਵੀ ਬਾਰ ਦਾ ਪ੍ਰੈਜ਼ੀਡੈਂਟ ਰਿਹਾ ਪਹਿਲਾਂ। ਇੰਨੀ ਟੈਨਿਓਰ, ਦੋ ਵਾਰੀ, ਇੰਨੀ ਪੈਸੇ ਸਾਡੇ ਬਾਰ ਦੇ ਵਿੱਚ ਇੰਨੀ ਐਫਰਟ ਨਾਲ ਜਾਂ ਇੰਨੀ ਐਫਰਟ ਨਾਲ ਜਿਹੜਾ ਪਰਸਨਲੀ ਲੈਵਲ ਤੇ ਆਪਣੇ ਤੇ ਲੈ ਕੇ ਕੰਮ ਕਰਨਾ ਔਰ ਬਾਰ ਨੂੰ ਆ ਕੇ ਪੈਸੇ ਦੇਣੇ, ਇਹ ਮੈਂ ਸਿਰਫ ਇਸ ਕਰਕੇ ਰਮਨ ਬਹਿਲ ਜੀ ਨੂੰ ਐਪਰੀਸ਼ੀਏਟ ਵੀ ਕਰਦਾ, ਬਾਰ ਵੱਲੋਂ thanks ਵੀ ਕਰਦਾ। ਇੰਨੀ ਐਫਰਟ ਨਾਲ, ਨਹੀਂ ਤੇ ਇਹ ਪੈਸੇ ਰਮਨ ਹੋਣਾਂ ਦੀ ਐਫਰਟ ਨਾਲ ਹੀ ਆਏ ਆ, ਨਹੀਂ ਤੇ ਨਹੀਂ ਆ ਸਕਦੇ। ਇਸ ਕਰਕੇ ਅਸੀਂ ਬਾਰ ਵੱਲੋਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਵੈਸੇ ਵੀ ਉਹਨਾਂ ਨੇ ਵੈਸੇ ਪੈਸੇ ਤੇ ਆਪਣੀ ਬਾਰ ਨੂੰ ਹੀ ਦਿੱਤੇ ਆ, ਕਿਉਂਕਿ ਇਹ ਸਾਡੇ ਮੈਂਬਰ ਆ ਸ਼ੁਰੂ ਦੇ, ਤੇ ਇਸ ਕਰਕੇ ਇਹਨਾਂ ਦਾ ਬਾਰ ਬੜੀ ਪਿਆਰ ਕਰਦੀ ਹੈ ਤੇ ਇਹ ਵੀ ਬਾਰ ਨਾਲ ਬੜਾ ਪਿਆਰ ਕਰਦੇ ਆ। ਤੇ ਬਾਰ ਮੈਨੂੰ ਲੱਗਦਾ ਕਿ ਇਹ ਜਿਸ ਤਰ੍ਹਾਂ ਹੁਣ ਇਹਨਾਂ ਨੇ ਜੋ ਇਹ ਕੰਮ ਕਰਾਇਆ, ਇਹ ਸਾਰੀ ਬਾਰ ਯੂਨਾਈਟਡਲੀ ਇਹਨਾਂ ਤੇ ਥੈਂਕਫੁਲ ਹੈ ਔਰ ਇਹਨਾਂ ਦੇ ਨਾਲ ਆ ਹਰ ਵੇਲੇ। ਜਦੋਂ ਮਰਜ਼ੀ ਰਮਨ ਜੀ ਆਵਾਜ਼ ਮਾਰਨਗੇ, ਸਾਰੀ ਬਾਰ ਉਹਨਾਂ ਨਾਲ।
ਮੈਂ ਰਮਨ ਬਹਿਲ ਜੀ ਹੋਣਾਂ ਦਾ ਦਿਲੋਂ ਸ਼ੁਕਰੀਆ ਅਦਾ ਕਰਦਾ ਵਾਂ ਵੀ ਇਹ ਇੱਕ ਰਿਕਾਰਡ ਬਣਾ ਦਿੱਤਾ ਵਾ। ਇੰਨੀ ਰਕਮ ਕਦੀ ਕਿਸੇ ਪ੍ਰਧਾਨ ਨੂੰ ਨਹੀਂ ਮਿਲੀ ਡਿਵੈਲਪਮੈਂਟ ਵਾਸਤੇ, ਜਿੰਨੀ ਅੱਜ ਰਮਨ ਜੀ ਨੇ ਲਿਆਂਦੀ ਹੈ। ਇਹ ਸਾਰਾ ਜਿਹੜਾ ਕੰਮ ਆ ਬਾਊ ਪ੍ਰਦੀਪ ਹੋਣਾਂ ਨੇ, ਪਰਨ ਸ਼ਰਮਾ ਜੀ ਨੇ, ਕਬੀਰ ਜੀ ਨੇ, ਮੁਲਤਾਨੀ ਸਾਹਿਬ ਦੇ ਐਫਰਟਸ ਨਾਲ ਅੱਜ ਦਾ ਦਿਨ ਆਇਆ ਵਾ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਮੇਰੀ ਪ੍ਰੈਜ਼ੀਡੈਂਟਸ਼ਿਪ 'ਚ ਇੰਨਾ ਅਮਾਉਂਟ ਆਇਆ ਤੇ ਇਹ ਬਾਰ ਦੀ ਡਿਵੈਲਪਮੈਂਟ ਹੋਏਗੀ। ਬਹੁਤ ਡਿਵੈਲਪਮੈਂਟ ਹੋਣ ਵਾਲੀ ਵੀ ਹੈਗੀ ਆ, ਜਿੱਦਾਂ ਕਿ ਇੰਟਰਲਾਕ ਟਾਈਲਾਂ ਲੱਗਣ ਪਾਰਕਿੰਗ ਵਾਸਤੇ, ਉੱਧਰ ਲੱਗਣੀਆਂ, ਬਾਥਰੂਮ ਸਾਡੇ ਉਹ ਬੰਦ ਪਏ ਨੇ, ਉਹਨਾਂ ਨੂੰ ਮੁੜ ਕੇ ਇਹ ਸ਼ੁਰੂ ਕਰਾਉਣਾ। ਚਾਰ ਜਿਹੜੇ ਟਾਇਲਟ ਜਿਹੜੀ ਆ ਬੰਦ ਪਈ ਆ, ਤੇ ਉਹਨਾਂ ਦੀ ਰਿਪੇਅਰ ਹੋਣ ਵਾਲੀ ਆ। ਹੋਰ ਵੀ ਬੜੇ ਕੰਮ ਹੈਗੇ ਨੇ ਤੇ ਮੈਨੂੰ ਲੱਗਦਾ ਵੀ ਇਹ ਅਮਾਉਂਟ ਸਫੀਸ਼ੀਐਂਟ ਹੋਏਗਾ, ਜੇ ਨਹੀਂ ਸਫੀਸ਼ੀਐਂਟ ਹੋਏਗਾ।
ਦੇਰ ਦੀ ਇਹ ਮੰਗ ਹੈਗੀ ਸੀ।
ਹਾਂਜੀ।
ਕਾਫੀ ਦੇਰ ਦੀ ਇਹ ਮੰਗ ਜੋ ਭਗਵੰਤ ਮਾਨ ਜੀ ਦੀ ਸਰਕਾਰ ਨੇ, ਉਹਨਾਂ ਵੱਲੋਂ ਅੱਜ ਇਹ ਮੰਗ ਪੂਰੀ ਕੀਤੀ ਗਈ ਹੈ।
ਇਹ ਸਾਡੇ,
ਕੀ ਸਾਰੀ ਮੈਂ ਆਪਣੀ ਕਮੇਟੀ ਵੱਲੋਂ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਧਾਨ ਬਾਰ ਵੱਲੋਂ ਕਹਿਣਾ ਵੀ ਇੰਨਾ ਅਮਾਉਂਟ ਕਦੀ ਆਇਆ ਨਹੀਂ। ਮੈਂ ਭਗਵੰਤ ਮਾਨ ਜੀ ਨੂੰ ਦਾ, ਰਮਨ ਬਹਿਲ ਜੀ ਦਾ ਦਿਲੋਂ ਧੰਨਵਾਦ ਆ ਕਿ ਇੰਨਾ ਅਮਾਉਂਟ ਉਹਨਾਂ ਨੇ ਭੇਜਿਆ। ਇਹ ਮੇਰਾ ਅਮਾਉਂਟ ਮੈਨੂੰ ਮੇਰਾ ਸਫੀਸ਼ੀਐਂਟ ਜਿਹੜਾ ਕੰਮ ਮੈਂ ਕਰ ਸਕਦਾ ਮੇਰੇ ਪੀਰੀਅਡ ਵਿੱਚ। ਮੇਰਾ ਪੀਰੀਅਡ ਦਸੰਬਰ ਤੱਕ ਸੀ, ਮੈਂ ਜਿਹੜੀ ਫਰਵਰੀ ਤੱਕ ਸੀ ਬੀਇੰਗ ਪ੍ਰੈਜ਼ੀਡੈਂਟ। ਤੇ ਹੁਣ ਥੋੜੇ 4-5 ਮਹੀਨੇ ਮੈਨੂੰ ਕੁਝ ਗ੍ਰੇਸ ਮੰਥ ਮਿਲ ਗਏ ਨੇ, ਉਹਦੇ 'ਚ ਮੇਰਾ ਮੈਂ ਵੀ ਮੇਰਾ ਕੰਪਲੀਟ ਕੰਮ ਹੋ ਜਾਏਗਾ। ਫਿਰ ਵੀ ਜੇ ਕੋਈ ਕਮੀ ਰਹੀ ਤੇ ਰਮਨ ਜੀ ਨੂੰ ਫੜਾਂਗਾ, ਮੁਲਤਾਨੀ ਸਾਹਿਬ ਨੂੰ ਫੜਾਂਗਾ, ਜੇ ਕੋਈ ਕਮੀ ਪੇਸ਼ੀ ਲੱਗੇ ਹੋਰ, ਮੈਨੂੰ ਪਤਾ ਰਮਨ ਜੀ ਵਾਲੇ ਬਹੁਤ ਬਾਰ ਤੇ ਮਿਹਰਬਾਨ ਹੈ। ਇਹ ਲਫ਼ਜ਼ਾਂ ਨਾਲ ਮੈਂ ਰਮਨ ਜੀ ਦਾ ਬਹੁਤ ਧੰਨਵਾਦੀ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ।
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦੇ ਵਿੱਚ ਖੜੇ ਆ।
ਔਰ ਇਹ ਉਹ ਧਰਤੀ ਆ ਜਿੱਥੋਂ ਮੈਂ ਆਪਣੀ ਜ਼ਿੰਦਗੀ ਦਾ ਪ੍ਰੋਫੈਸ਼ਨਲ ਕੈਰੀਅਰ ਸ਼ੁਰੂ ਕੀਤਾ ਐਜ਼ ਏ ਲਾਇਰ, ਔਰ ਇਸ ਸਰਜ਼ਮੀਨ ਨੇ ਬਹੁਤ ਕੁਝ ਦਿੱਤਾ ਜ਼ਿੰਦਗੀ ਦੇ ਵਿੱਚ। ਜਿੱਥੇ ਇਹ ਰੋਜ਼ੀ ਰੋਟੀ ਦਾ ਸਾਧਨ ਸੀ, ਉੱਥੇ ਸਮਾਜ ਦੇ ਵਿੱਚ ਅੱਜ ਜੋ ਸਥਾਨ ਮਿਲਿਆ, ਮੈਂ ਸਮਝਦਾ ਵੀ ਇਸ ਪਵਿੱਤਰ ਧਰਤੀ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅੱਜ ਬਾਰ ਦੇ ਵਿੱਚ ਆ ਕੇ ਉਹ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੁੰਦੀਆਂ ਨੇ ਔਰ ਉਹ ਲੋਕ ਜਿਨ੍ਹਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਲੀਗਲ ਪ੍ਰੋਫੈਸ਼ਨ ਦੇ ਵਿੱਚ, ਉਹਨਾਂ 'ਚ ਕਈ ਸ਼ਖਸੀਅਤਾਂ ਅੱਜ ਭੌਤਿਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੀਆਂ, ਪਰ ਕਈ ਐਸੀਆਂ ਸ਼ਖਸੀਅਤਾਂ ਜਿਹੜੇ ਹੁਣ ਇਸ ਪ੍ਰੈਕਟਿਸ ਤੋਂ ਬਾਹਰ ਨੇ, ਉਹਨਾਂ ਦੀਆਂ ਮਿੱਠੀਆਂ ਯਾਦਾਂ ਵੀ ਅੱਜ ਸਾਹਮਣੇ ਆ ਰਹੀਆਂ ਨੇ। ਤੇ ਮੈਂ ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਰਾਜਪਾਲ ਜੀ, ਸੈਕਟਰੀ ਸਾਹਿਬ ਔਰ ਸਾਰੇ ਹੀ ਬਾਰ ਦੇ ਮੈਂਬਰ ਸਾਹਿਬਾਨ, ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਤ ਸਾਥੀ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ, ਜਿਹੜੇ ਆਪ ਇਸ ਪ੍ਰੋਫੈਸ਼ਨ ਦੇ ਵਿੱਚ ਵੀ ਨੇ, ਪਰ ਹਾਲ ਦੇ ਵਿੱਚ ਇਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਕੇ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ। ਸੋ ਰਾਜਪਾਲ ਜੀ ਦੀ, ਪ੍ਰਦੀਪ ਜੀ ਦੀ, ਮੁਲਤਾਨੀ ਸਾਹਿਬ ਦੀ, ਇਹਨਾਂ ਸਾਰਿਆਂ ਦੀ ਬਹੁਤ ਜ਼ਿਆਦਾ ਮੇਰੇ ਤੇ ਪ੍ਰੈਸ਼ਰ ਸੀਗਾ ਵੀ ਇਸ ਬਾਰ ਦੇ ਵਿੱਚ ਡਿਵੈਲਪਮੈਂਟ ਕੀਤੀ ਜਾਵੇ। ਤੇ ਮੈਂ ਵੀ ਸੋਚਦਾ ਸੀਗਾ ਵੀ ਇਸ ਧਰਤੀ ਦਾ ਕਰਜ਼ ਆ ਤੇ ਅੱਜ ਪ੍ਰਮਾਤਮਾ ਨੇ ਜੇ ਸਮਾਂ ਦਿੱਤਾ ਤੇ ਉਹ ਕਰਜ਼ ਜਿਹੜਾ ਉਹਦੇ ਵਿੱਚ ਥੋੜ੍ਹਾ ਬਹੁਤ ਲਾਹੁਣ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਆ। ਸੋ ਮੈਂ ਅੱਜ ਸਭ ਤੋਂ ਪਹਿਲਾਂ ਆਪਣੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਰੰਗਲੇ ਪੰਜਾਬ ਦੇ ਵਿੱਚ 19,44,000 ਰੁਪਈਆ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਡਿਵੈਲਪਮੈਂਟ ਵਾਸਤੇ ਔਰ ਡਿਵੈਲਪਮੈਂਟ ਵਰਕਸ ਵਾਸਤੇ ਐਲੋਕੇਟ ਕੀਤਾ। ਔਰ ਮੈਨੂੰ ਉਹ ਦਿਨ ਯਾਦ ਨੇ, ਸਾਡੇ ਪ੍ਰਧਾਨ ਸਾਹਿਬ, ਸਾਡੇ ਸੈਕਟਰੀ ਸਾਹਿਬ ਬਹੁਤ ਖਫਾ ਵੀ ਹੁੰਦੇ ਸੀ ਵੀ ਲੇਟ ਹੋ ਰਹੇ ਆ, ਪਰ ਮੈਂ ਕਿਹਾ ਸੀ ਵੀ ਮੁੱਖ ਮੰਤਰੀ ਸਾਡਾ ਵਧੀਆ, ਉਹ ਕੰਮ ਪੱਕਾ ਕਰਦਾ, ਕੱਚਾ ਨਹੀਂ ਕਰਦਾ, ਤੇ ਕੰਮ ਵੀ ਤੁਹਾਡਾ ਪੂਰਾ ਕਰਾਂਗੇ। ਸੋ ਮੇਰੇ ਨਾਲ ਅੱਜ PWD ਦੇ ਐਗਜ਼ੈਕਟਿਵ ਇੰਜੀਨੀਅਰ ਜਸਪ੍ਰੀਤ ਸਿੰਘ ਜੀ ਵੀ ਨੇ, ਲਵਜੀਤ ਜੀ SDO ਸਾਹਿਬ ਵੀ ਮੇਰੇ ਕੋਲ ਇੱਥੇ ਨਾਲ ਨੇ, ਤੇ ਮੇਰੇ ਖਿਆਲ ਕੰਟਰੈਕਟਰ ਜਿਹੜੀ ਸੁਸਾਇਟੀ ਨੂੰ ਇਹ ਕੰਮ ਅਲਾਟ ਹੋਇਆ, ਉਹ ਵੀ ਨਾਲ ਆਏ ਨੇ। ਸੋ ਮੈਂ ਬੇਨਤੀ ਕਰੂੰਗਾ ਪ੍ਰਧਾਨ ਸਾਹਿਬ, ਸਾਰੇ ਮੈਂਬਰ ਸਾਹਿਬਾਨ ਨੂੰ ਵੀ ਇਹ 19,44,000 ਰੁਪਈਆ ਇਹ ਤੁਹਾਡੀ ਅਮਾਨਤ ਆ।
ਅਫਸਰ ਸਾਡੇ ਚੰਗੇ ਨੇ, ਕੰਮ ਆਪਣੀ ਮਰਜ਼ੀ ਨਾਲ ਕਰਾਓ, ਵਧੀਆ ਕਰਾਓ ਔਰ ਕੰਮ ਕੁਆਲਿਟੀ ਵਾਲਾ ਹੋਵੇ। ਔਰ ਮੇਰੀ ਹਮੇਸ਼ਾ ਹੀ ਸੋਚ ਰਹੀ ਆ ਕਿ ਜਿਹੜੇ ਡਿਵੈਲਪਮੈਂਟ ਦੇ ਪੈਸੇ ਨੇ, ਉਹ ਗੁਰੂ ਘਰ ਦੀ ਗੋਲਕ ਦੀ ਸ਼ਰਧਾ ਵਾਂਗ ਖਰਚੇ ਜਾਣੇ ਚਾਹੀਦੇ ਨੇ। ਔਰ ਮੈਂ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਆ ਵੀ ਤੁਸੀਂ ਵੀ ਆਪਣੀ ਨਜ਼ਰ ਜਿਹੜੀ ਆ ਉਹ ਸਖਤ ਵਾਰੀ ਇਸ ਕੰਮ ਦੇ ਉੱਪਰ ਰੱਖਿਓ, ਕਿਉਂਕਿ ਲਾਇਰ ਦੇ ਵਿੱਚ ਜੇ ਕਿਤੇ ਗਲਤੀ ਹੋ ਜਾਵੇ ਜਸਪ੍ਰੀਤ ਜੀ, ਤੇ ਫਿਰ ਬਖਸ਼ਦੇ ਵੀ ਨਹੀਂ ਇਹ। ਹਾਂਜੀ, ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹਨਾਂ ਦੀ ਸੈਟਿਸਫੈਕਸ਼ਨ ਦੇ ਮੁਤਾਬਕ ਚੱਲਿਆ ਜਾਊਗਾ ਤੇ ਵਧੀਆ ਹੋਊਗਾ। ਸੋ ਮੁਲਤਾਨੀ ਸਾਹਿਬ, ਤੁਸੀਂ ਤੇ ਹੁਣ ਆਪ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਹੋ ਤੇ ਗਾਹੇ ਬਗਾਹੇ ਤੁਸੀਂ ਵੀ ਇਸ ਗੱਲ ਨੂੰ ਦੇਖਿਓ, ਜੇ ਤੁਹਾਨੂੰ ਕੋਈ ਊਣਤਾਈ ਨਜ਼ਰ ਆਵੇ ਤੇ ਜ਼ਰੂਰ ਐਕਸੀਅਨ ਸਾਹਿਬ ਦੇ, ਐਸਡੀਓ ਸਾਹਿਬ ਦੇ ਧਿਆਨ ਚ ਲਿਆ ਦਿਓ। ਸੋ ਇਸ ਪੈਸੇ ਦੇ ਨਾਲ ਤੁਸੀਂ ਟਾਈਲਾਂ ਦਾ ਕੰਮ ਕਰਵਾ ਲਓ, ਕੋਈ ਕੰਟੀਨ ਦਾ ਕਰਾਉਣਾ ਉਹ ਕਰਾ ਲਓ, ਕੋਈ ਬਾਥਰੂਮ ਰੈਨੋਵੇਟ ਕਰਾਉਣਾ ਉਹ ਕਰਾ ਲਓ। ਸਰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਬਣਾਉਣ ਦਾ ਜਿਹੜਾ ਸੁਪਨਾ ਲਿਆ ਸੀ, ਉਹਦੇ ਤਹਿਤ ਇਹ 19,44,000 ਰੁਪਈਆ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੂੰ ਦੇ ਕੇ ਜਾ ਰਹੇ ਆ। ਇਹਦੇ ਟੈਂਡਰ ਲੱਗ ਗਏ ਨੇ, ਕੰਮ ਅਲਾਟ ਹੋ ਗਿਆ, ਕੰਮ ਤੁਹਾਡਾ ਸੋਮਵਾਰ ਤੋਂ ਹੀ ਸ਼ੁਰੂ ਹੋ ਜਾਊਗਾ। ਸੋ ਅਸੀਂ ਉਸ ਗੱਲ ਨੂੰ ਇਹ ਨਹੀਂ ਰੱਖੀ ਔਰ ਮੈਂ ਇਸ ਗੱਲ ਦਾ ਮਾਣ ਹੈ ਕਿ ਜਦੋਂ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ, ਉਦੋਂ ਤੋਂ ਹੀ ਵਿਕਾਸ ਦੇ ਕਾਰਜ ਜਿਹੜੇ ਨੇ ਬਹੁਤ ਤੇਜ਼ੀ ਨਾਲ ਹੋ ਰਹੇ ਨੇ। ਔਰ ਸ਼ਾਇਦ ਬਹੁਤ ਸਾਰੇ ਸਾਥੀ ਆਪਣੇ ਨੇ, ਮੈਂ ਵੀ ਇੱਥੇ ਲੰਬਾ ਸਮਾਂ ਇਸ ਬਾਰ ਦਾ ਮੈਂਬਰ ਆ, ਇੰਨੀ ਵੱਡੀ ਰਕਮ ਆਉਂਦੀ ਬਾਰ ਦੇ ਵਿੱਚ ਕਦੇ ਵੇਖੀ ਨਹੀਂ। ਸੋ ਮੈਂ ਸਮਝਦਾ ਵੀ ਇਹ ਲੋਕ ਸਾਨੂੰ ਕਹਿੰਦੇ ਨੇ ਜੀ ਬਦਲਾਵ ਕਿਹੜਾ ਵਾ, ਇਹੋ ਹੀ ਬਦਲਾਵ ਆ ਵੀ ਜਿਸ ਬਾਰ ਐਸੋਸੀਏਸ਼ਨ ਨੇ 19,44,000 ਰੁਪਈਆ, ਤਕਰੀਬਨ 20 ਲੱਖ ਹੋ ਗਿਆ। ਕੌਸ਼ਲ ਸਾਹਿਬ, ਹਾਂਜੀ, ਬਲਕਾਰ ਜੀ, ਜਗਮੋਹਨ ਜੀ, ਪਰਲਵ ਜੀ, ਸੋ ਇਹ ਮੇਰੀ ਬੇਨਤੀ ਆ ਪੁਲਿਸ ਸਾਹਿਬ, ਇਹ ਇੱਕ ਵੱਡੀ ਰਾਸ਼ੀ ਜਿਹੜੀ ਆ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਰਹੀ ਆ, ਕਿਉਂਕਿ ਉਹਦਾ ਕਾਰਨ ਇਹ ਆ ਵੀ ਬਹੁਤ ਸਾਰੇ ਲਿਟੀਗੈਂਟਸ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਔਰ ਸਾਡੇ ਲਾਇਰ ਸਾਹਿਬਾਨ ਨੂੰ ਵੀ ਇੱਕ ਕੰਜੀਨੀਅਲ ਐਟਮੋਸਫੇਅਰ ਚਾਹੀਦਾ ਫਾਰ ਵਰਕ। ਮੈਨੂੰ ਉਹ ਵੀ ਦਿਨ ਯਾਦ ਹੈ ਜਦੋਂ ਅਸੀਂ 1981 ਦੇ ਵਿੱਚ, ਪ੍ਰਦੀਪ ਜੀ ਪਹਿਲਾਂ ਸੀ ਥੋੜਾ, ਉਦੋਂ ਵਕਾਲਤ ਸ਼ੁਰੂ ਕੀਤੀ ਤੇ ਦਰਖਤਾਂ ਦੇ ਥੱਲੇ ਬੈਠ ਕੇ, ਉਸ ਵਕਤ ਲੱਕੜ ਦੇ ਤਖਤਪੋਸ਼ ਹੁੰਦੇ ਸਨ ਔਰ ਆਪਣੀ ਟੇਬਲ ਤੇ ਲੱਕੜ ਦੀ ਕੁਰਸੀ ਹੋਣੀ ਔਰ ਉੱਪਰ ਦਰਖਤ ਹੋਣਾ ਤੇ ਪੰਛੀਆਂ ਨੇ ਵੀ ਬੈਠੇ ਹੋਣਾ। ਸੋ ਉਹਨਾਂ ਦਿਨਾਂ ਦੇ ਵਿੱਚ ਉਹੋ ਜਿਹੇ ਹਾਲਾਤਾਂ ਦੇ ਵਿੱਚ ਸ਼ੁਰੂ ਕੀਤੀ ਆ। ਅੱਜ ਗੱਡੀਆਂ, ਕਾਰਾਂ ਤੇ ਖੂਬਸੂਰਤ ਮਾਹੌਲ, ਇਹ ਪ੍ਰੋਸਪੈਰਿਟੀ ਦੱਸਦਾ। ਸੋ ਇਹ ਇੱਕ ਮੰਦਰ ਵੀ ਹੈ ਇਨਸਾਫ ਦਾ, ਇੱਥੋਂ ਬਹੁਤ ਸਾਰੇ ਲੋਕ ਇਨਸਾਫ ਲੈ ਕੇ ਜਾਂਦੇ ਨੇ। ਸੋ ਉਹਦੇ ਵਿੱਚ, ਉਸ ਕੜੀ ਦੇ ਵਿੱਚ ਅੱਜ ਅਕਾਲ ਪੁਰਖ ਦਾ ਵੀ ਧੰਨਵਾਦ ਕਰਦਾ, ਜਿਨ੍ਹੇ ਦਾਸ ਦੇ ਹੱਥੋਂ ਇਹ ਜਿਹੜੀ ਰਕਮ ਆ ਉਸ ਧਰਤੀ ਦੇ ਉੱਤੇ ਲਾਈ ਆ, ਜਿਸ ਧਰਤੀ ਨੇ ਮੈਂ ਸਮਝਦਾ ਵੀ ਸਾਨੂੰ ਪ੍ਰੋਫੈਸ਼ਨਲੀ ਚੱਲਣਾ ਸਿਖਾਇਆ ਸੀਗਾ। ਸੋ ਅੱਜ ਮੈਂ ਥੋੜਾ ਜਿਹਾ ਭਾਵਨਾਤਮਕ ਵੀ ਹੋ ਰਿਹਾ ਇਮੋਸ਼ਨਲ ਵੀ ਹੋ ਰਿਹਾ। ਸੋ ਪਰਮੇਸ਼ਵਰ ਕਿਰਪਾ ਕਰੇ, ਮੇਰੀ ਇਹੋ ਹੀ ਦੁਆ, ਤੁਸੀਂ ਸਾਰੇ ਹੱਸਦੇ ਵਸਦੇ ਰਹੋ ਔਰ ਇਸੇ ਤਰੀਕੇ ਨਾਲ ਚੜ੍ਹਦੀਆਂ ਕਲਾ ਚ ਰਹੋ। ਸਾਡੇ ਬਹੁਤ ਸਾਰੇ ਸਾਥੀ ਐਸੇ ਨੇ ਜਿਨ੍ਹਾਂ ਨੇ ਜ਼ਿੰਦਗੀ ਦਾ ਬਹੁਤ ਸੁੱਖ ਵੀ ਦੇਖੇ ਨੇ, ਦੁਖੀ ਸਮਾਂ ਵੀ ਵੇਖਿਆ। ਪ੍ਰਦੀਪ ਜੀ ਮੇਰੇ ਕੋਲ ਖੜੇ ਨੇ, ਪਰ ਜ਼ਿੰਦਗੀ ਦਾ ਹਰ ਦੌਰ ਵੇਖਦੇ ਹੋਏ ਫੇਰ ਵੀ ਅੱਗੇ ਚੱਲਦੇ ਰਹੇ ਆ। ਸੋ ਪਰਮੇਸ਼ਵਰ ਕਿਰਪਾ ਕਰੇ। ਇਹੋ ਹੀ ਅੱਜ ਮੈਂ ਸਮਝਦਾ ਵੀ ਇੱਕ ਵਾਰੀ ਫੇਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ। ਮੈਂ ਤੇ ਸਿਰਫ ਇੱਕ ਡਾਕੀਏ ਦਾ ਕੰਮ ਕਰ ਰਿਹਾ, ਪੈਸੇ ਭੇਜਣ ਵਾਲੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਲਵਾਉਣ ਵਾਲੇ ਤੁਸੀਂ ਹੋ। ਨਹੀਂ, ਐਫਰਟ ਤੇ ਅਕਾਲ ਪੁਰਖ ਦੀ ਆ ਪਰਲਵ ਜੀ। ਸੋ ਮੈਂ ਤੇ ਉਹੀ ਕਹਿੰਦਾ ਵੀ ਅੱਜ ਉਸ ਅਕਾਲ ਪੁਰਖ ਦਾ ਵੀ ਧੰਨਵਾਦ ਆ, ਜਿਹਨੇ ਜਿਸ ਧਰਤੀ ਤੋਂ ਚੱਲੇ ਸਾਂ, ਉਸ ਧਰਤੀ ਦੇ ਵਿੱਚ ਅੱਜ ਸਮਾਂ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।